ਬਠਿੰਡਾ ਮੇਲੇ ਤੇ ਆਏ ਆ, ਤੀਹ ਸਤੰਬਰ ਦਿਨ ਮੰਗਲਵਾਰ। ਕਿਸਾਨ ਵੀਰ ਵਿਜ਼ਿਟ ਕਰ ਰਹੇ ਆ ਵੱਖ-ਵੱਖ ਸਟਾਲਾਂ ਤੇ, ਨਵੇਂ-ਨਵੇਂ ਬੀਜਾਂ ਬਾਰੇ ਜਾਣਕਾਰੀ ਲੈ ਰਹੇ ਆ। ਉਹ ਤੁਹਾਨੂੰ ਵਿਜ਼ਿਟ ਕਰਾ ਰਹੇ ਆ ਮੇਲੇ ਦਾ, ਵੀਡੀਓ ਤੇ ਬਣੇ ਰਹੋ। ਦੇਖ ਸਕਦੇ ਹੋ ਵੱਖ-ਵੱਖ ਸਟਾਲਾਂ ਲੱਗੀਆਂ ਹੋਈਆਂ ਕੰਪਨੀਆਂ ਦੀਆਂ। ਕਿਸਾਨ ਵਿਜ਼ਿਟ ਕਰ ਰਹੇ ਆ, ਰੌਣਕ ਬਣੀ ਵੀ ਹੈ ਜੀ ਮੇਲੇ ਦੀ। ਬਠਿੰਡਾ ਕਿਸਾਨ ਮੇਲਾ ਯੂਨੀਵਰਸਿਟੀ ਖੋਜ ਕੇਂਦਰ 'ਚ ਲੱਗਿਆ ਹੋਇਆ ਜੀ, ਡੱਬਵਾਲੀ ਰੋਡ ਤੇ।
ਜਿਹਦੇ ਵਿੱਚ ਮਲਟੀ ਵਿਟਾਮਿਨ ਅਤੇ ਐਨਰਜੀ ਦਾ ਕੰਬੀਨੇਸ਼ਨ ਹੈ। ਮਾਰਕੀਟ ਦੇ ਵਿੱਚ ਪਹਿਲਾਂ
ਵੱਖ-ਵੱਖ ਸਟਾਲਾਂ ਲੱਗੀਆਂ ਜੀ।
ਉਹ ਚੱਕ ਦੀ ਯਾਰ ਉਹ।
ਕਿਸਾਨ ਸੋਲਰ ਵਾਲਿਆਂ ਦੀ। ਕਿਸਾਨ ਵੀਰੋ, ਕਿਸਾਨ ਮੇਲੇ ਤੇ ਜ਼ਰੂਰ ਪਹੁੰਚਿਆ ਕਰੋ, ਕਿਉਂਕਿ ਡਾਕਟਰਾਂ ਦੁਆਰਾ ਨਵੀਆਂ ਵੈਰਾਈਟੀਆਂ ਬਾਰੇ ਰਾਏ ਮਸ਼ਵਰਾ ਹੋ ਜਾਂਦਾ ਜੀ ਤੇ ਕੋਈ ਨਾ ਕੋਈ ਜਾਣਕਾਰੀ ਪ੍ਰਾਪਤ ਹੁੰਦੀ ਹੈ। ਤਾਂ ਤੁਹਾਨੂੰ ਵਿਜ਼ਿਟ ਕਰਾ ਰਹੇ ਆ। ਰੋਟਾਵੀਟਰ ਵਾਲੇ, ਹਲਾਂ ਵਾਲੇ, ਸੀਪੀ ਸੀਡਰ, ਵੱਖ-ਵੱਖ ਕੰਪਨੀਆਂ ਦੀਆਂ ਸਟਾਲਾਂ ਲੱਗੀਆਂ ਹੋਈਆਂ, ਵੇਖ ਸਕਦੇ ਹੋ। ਯਾਰਾ ਕੰਪਨੀ ਫਰਟੀਲਾਈਜ਼ਰ। ਜਿਨ੍ਹਾਂ ਕੋਲੇ ਡੇਅਰੀ ਫਾਰਮ ਆ, ਉਹਨਾਂ ਵਾਸਤੇ ਬਹੁਤ ਹੀ ਵਧੀਆ ਧਾਰ ਕੱਢਣ ਵਾਲੀਆਂ ਮਸ਼ੀਨਾਂ।
ਗੱਲ ਕਰਵਾਉਣੇ ਆ ਤੁਹਾਨੂੰ ਬਾਈ ਜੀ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ। ਬਾਈ ਜੀ, ਮਸ਼ੀਨ ਦੀ ਕੀ ਕੀਮਤ ਆ, ਸਾਨੂੰ ਦੱਸੋਗੇ ਮਾੜਾ ਜਿਹਾ? ਅਸੀਂ ਗੱਲਬਾਤ ਕਰਵਾ ਰਹੇ ਹਾਂ ਮਸ਼ੀਨ ਦਾ ਰੇਟ ਧਾਰ ਕੱਢਣ ਵਾਲੀ ਦਾ, ਜਿਹਦਾ ਕਿਸਾਨ ਵੀਰਾਂ ਦੇ ਡੇਅਰੀ ਫਾਰਮ ਆ। ਉਹ ਡਾਕਟਰ ਸਾਹਿਬ ਨਾਲ ਗੱਲ ਕਰਾਉਂਦੇ ਆ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਆਪਣੇ ਜਿਹੜੀ ਸਟਾਰਟਿੰਗ ਹੈ ਵੀਰੇ ਮਾਡਲ ਦੀ ਵੀਹ ਹਜ਼ਾਰ ਤੋਂ ਹੋ ਜਾਂਦੀ ਹੈ ਜੀ। ਉਹ ਨਹੀਂ, ਇਹ ਮਾਡਲ ਨਹੀਂ ਹੈਗਾ ਜੀ।
ਇਹ ਮਾਡਲ ਹੈ ਜੀ?
ਇਹ ਮਾਡਲ ਹੈਗਾ ਆਪਣਾ ਪੌਣੇ ਐਚਪੀ ਚ, ਇਹਦਾ ਰੇਟ ਹੈਗਾ ਜੀ ਚੌਵੀ ਹਜ਼ਾਰ ਰੁਪਏ।
ਚੌਵੀ ਹਜ਼ਾਰ ਰੁਪਏ।
ਇਹ ਜਿਹੜਾ ਪੌਣਾ ਐਚਪੀ ਦੀ ਮੋਟਰ ਹੈ, ਟਰਾਲੀ ਵਾਲੀ ਮਸ਼ੀਨ ਹੈ, ਪੱਚੀ ਲੀਟਰ ਦਾ ਇਹਦੇ ਨਾਲ ਕੈਨ ਹੈ ਜੀ। ਰੇੜ੍ਹ ਕੇ ਜਿੱਥੇ ਮਰਜ਼ੀ ਲਿਜਾ ਸਕਦੇ ਹੋ।
ਠੀਕ ਹੈ ਜੀ।
ਇਹਦੀ ਕਪੈਸਿਟੀ ਹੈਗੀ ਦਸ ਤੋਂ ਪੰਦਰਾਂ ਗਾਈਆਂ ਵਾਸਤੇ।
ਓਕੇ ਜੀ।
ਇਹ ਆਪਣੇ ਇਹ ਤੋਂ ਬਾਅਦ ਜਿਵੇਂ ਆ ਸਤਾਈ ਹਜ਼ਾਰ ਰੁਪਏ ਦਾ ਮਾਡਲ ਹੈ ਜੀ, ਇਹਦਾ ਫਰੇਮ ਸਾਰਾ ਸਟੀਲ ਦਾ ਹੈ ਜੀ।
ਅੱਛਾ ਜੀ। ਠੀਕ ਹੈ ਜੀ।
ਇਹ ਵੀ ਪੌਣਾ ਐਚਪੀ ਦੀ ਮੋਟਰ ਹੈ, ਇਹ ਵੀ ਪੱਚੀ ਲੀਟਰ ਦਾ can ਹੈ, ਇਹਦੀ ਕਪੈਸਿਟੀ ਵੀ ਦਸ ਤੋਂ ਪੰਦਰਾਂ ਗਾਈਆਂ ਵਾਸਤੇ ਹੈ ਜੀ।
ਦਸ ਤੋਂ ਪੰਦਰਾਂ ਗਾਈਆਂ।
ਹਾਂਜੀ, ਜਿਹੜਾ ਆਪਣਾ ਸਟਾਰਟਿੰਗ ਮਾਡਲ ਹੈ ਜੀ, ਉਹ ਆਪਣਾ ਵੀਹ ਹਜ਼ਾਰ ਤੋਂ ਸ਼ੁਰੂ ਹੋ ਜਾਂਦਾ ਜੀ, ਪਰ ਉਹ ਇਸ ਟਾਈਮ ਵਿਕ ਗਿਆ, ਖਤਮ ਹੋ ਗਿਆ ਜੀ।
ਓਕੇ ਜੀ।
ਹਾਂਜੀ।
ਤੇ ਜੇ ਅਸੀਂ ਲੈਣਾ ਹੋਵੇ ਕਿਸੇ ਕਿਸਾਨ ਵੀਰ ਨੇ ਜੀ ਬਠਿੰਡੇ ਜ਼ਿਲ੍ਹੇ ਦੇ?
ਆਪਣਾ ਬਠਿੰਡੇ ਹੈ ਜੀ, ਬਰਨਾਲਾ ਰੋਡ ਤੇ, ਗੁਰੂ ਗੋਬਿੰਦ ਸਿੰਘ ਨਗਰ।
ਠੀਕ ਹੈ ਜੀ।
ਸਾਡਾ ਮੋਬਾਈਲ ਨੰਬਰ ਹੈਗਾ ਜੀ ਨੌਂ ਅੱਠ ਨੌਂ ਛੇ ਸੱਤ ਅੱਠ ਤਿੰਨ।
ਆਹ ਮੋਬਾਈਲ ਨੰਬਰ ਹੈ ਜੀ ਇਹਨਾਂ ਦਾ, ਤੁਸੀਂ ਕੰਟੈਕਟ ਕਰ ਸਕਦੇ ਹੋ। ਮੋਬਾਈਲ ਨੰਬਰ ਦਿੱਤਾ ਹੋਇਆ ਜੀ ਇਹਨਾਂ ਦਾ। ਹੋਰ ਕੋਈ ਪ੍ਰੋਡਕਟ ਆਉਂਦਾ ਜੀ ਤੁਹਾਡਾ ਇਹ ਮਸ਼ੀਨ ਤੋਂ ਬਿਨਾਂ?
ਮਸ਼ੀਨ ਤੋਂ ਬਿਨਾਂ ਵੀ ਜੀ ਪਾਣੀ ਪਿਆਉਣ ਵਾਲੇ ਬਾਉਲ ਹੋ ਗਏ ਜਿਹੜੇ ਆਟੋਮੈਟਿਕ ਚੱਲਦੇ ਨੇ, ਐਂਟੀ ਇੱਟ ਬਾਰ ਹੋ ਗਈ, ਬਾਕੀ ਹੋਰ ਸੀਜ਼ਨ ਦੇ ਟਾਈਮ ਤੇ ਗਰਮੀ ਵਾਲੇ ਪੱਖੇ ਹੋ ਗਏ ਜੀ, ਵੱਡੇ ਫੈਨ, ਬਸ ਇਹੀ ਸਮਾਨ ਹੁੰਦਾ ਜੀ।
ਓਕੇ ਜੀ। ਓਕੇ ਜੀ। ਜੇ ਕੋਈ ਅ, ਕਿਸਾਨ ਵੀਰ ਨੇ ਜਾਣਕਾਰੀ ਲੈਣੀ ਹੈ, ਤੁਸੀਂ ਪਲੀਜ਼ ਆਪਦਾ ਮੋਬਾਈਲ ਨੰਬਰ ਦੱਸ ਦਿਓ। ਹੈਂ।
ਮੇਰਾ ਫੋਨ ਨੰਬਰ ਹੈਗਾ ਜੀ ਨੌਂ ਅੱਠ ਨੌਂ ਛੇ ਸੱਤ ਅੱਠ ਤਿੰਨ ਪੰਜ ਜ਼ੀਰੋ ਅੱਠ, ਅਠਾਨਵੇਂ ਨੌ ਸੌ ਸਤਾਹਠ ਤਿਰਾਸੀ ਪੰਜ ਸੌ ਅੱਠ।
ਠੀਕ ਹੈ ਬਾਈ, ਧੰਨਵਾਦ ਜੀ। ਕਿਸਾਨ ਵੀਰੋ, ਵੀਡੀਓ 'ਚ ਬਣੇ ਰਹੋ, ਬਹੁਤ ਹੀ ਕੰਮ ਦੀਆਂ ਚੀਜ਼ਾਂ ਤੁਹਾਨੂੰ ਦਿਖਾਵਾਂਗੇ, ਗੱਲਬਾਤ ਵੀ ਕਰਾਵਾਂਗੇ ਡਾਕਟਰਾਂ ਨਾਲ। ਅਸ਼ੀਸ਼ ਪਸ਼ੂ ਆਹਾਰ ਫੀਡ ਵਾਲੇ ਜੀ। Crop care information.
ਜ਼ਮੀਨੀ ਕੀੜੇ ਅਤੇ ਜ਼ਮੀਨੀ ਫੰਗਸ ਤੋਂ ਛੁਟਕਾਰਾ ਪਾਓ। ਪੀਸੀਟੀ ਚਾਰ ਸੌ ਇਕਾਹਠ।
ਕਿਸਾਨ ਵੀਰੋ, ਤੁਹਾਨੂੰ ਵਿਜ਼ਿਟ ਕਰਾ ਰਿਹਾ ਮੇਲੇ ਦਾ। ਕਿਸਾਨ ਵੀਰ ਆਏ ਹੋਏ ਆ, ਇੱਥੇ ਪਹੁੰਚੇ ਆ ਮੇਲੇ ਤੇ, ਹੁਮ ਹੁਮਾ ਕੇ ਵਿਜ਼ਿਟ ਕਰ ਰਹੇ ਆ।
ਸਵਰਾਜ ਟਰੈਕਟਰ ਵਾਲੇ, ਮੋਟਰ ਸਰਵਿਸ ਬਠਿੰਡਾ।
ਉਧਰ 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 G S T.
Sidhu agro sale rotavator ਵਾਲੇ। ਦੇਖ ਸਕਦੇ ਹੋ ਤੁਸੀਂ, ਮੇਲੇ ਦਾ ਤੁਹਾਨੂੰ ਵਿਜ਼ਿਟ ਕਰਾ ਰਹੇ ਹਾਂ। ਸਕਾਊਟ ਦੇਖੋ ਕਿੰਨਾ ਸ਼ੌਂਕ ਨਾਲ ਤਿਆਰ ਕੀਤਾ ਸਕਾਊਟ ਟਰੈਕਟਰ। ਜਿੰਦਰਾ ਪੈਂਤੀ ਹਜ਼ਾਰ ਦੀ ਕੀਮਤ। ਰੀਪਰ, ਜ਼ੀਰੋ ਡਰਿਲ ਮਸ਼ੀਨ ਪਝੱਤਰ ਦੀ ਕੀਮਤ ਆ ਜੀ ਇਹਦੀ। ਇੰਦਰ ਪੰਪ ਕੰਪਨੀ, ਗੋਨਿਆਣਾ ਮੰਡੀ, ਬਠਿੰਡਾ।
ਬਹਿਨੇ ਉੱਥੇ ਯਾਰ।